आज का केदे फैमिली मेंबर तो मेनू कॉल आई कि सानू पता लगया लग है ओना दा कोई सोर्स होएगा पुलिस वाले ने किसी ने दस्तआ होएगा सिम्पथी क्रिएट करके कि ये कोई एनकाउंटर क्रिएट करन लगे ने ਤੁਹਾਡੇ بیٹے ਨੂੰ ਮਾਰ ਦੇਣਾ ਇਹਨਾਂ ਨੇ ਨਹੀਂ ਕੋਈ ਗੋਲੀ ਨਹੀਂ ਮਰੀ ਗੋਲੀ ਨਹੀਂ ਮਰੀ ਛੱਟ ਕਿੱਥੇ ਲੱਗੀ 60 ਦੀ ਲੱਤ ਤੇ ਲੱਗੀ ਚਲ ਇਹ ਪੁਲਸ ਹੈ ਜੀ ਤੇ ਮੈਂ ਐਸਐਚਓ ਸਾਹਿਬ ਨੂੰ ਪੁੱਛਿਆ ਵੀ ਕਿੱਥੇ ਆ ਸਰਕਾਰੀ ਗੱਡੀ ਨੂੰ ਤੇ ਇਹਨਾਂ ਨੇ ਕਿਹਾ ਮੈਨੂੰ ਵੀ ਇੱਥੇ ਹੈ ਨਹੀਂ ਕਾਕਾ ਸੁਖਰਾਜ ਕਾਕੇ ਦਾ এনਕਾਉਂਟਰ ਕਰਨ ਨੂੰ ਫਿਰਦੇ ਆ ਜੀ ਸ਼ੁਰੂ ਬੜੀ ਚੰਗੋ ਆ। ਆ ਪਿੱਛੇ ਪੁਲਿਸ ਕਲ ਹੁੰਦੀ ਆ। ਅੱਗੇ ਪੁਲਿਸ ਦੀਆਂ ਗੱਡੀਆਂ ਨੇ ਬਾਕੀ। ਤੇ ਇਹ ਇਨਕਾਊਂਟਰ ਦੀ ਤਿਆਰੀ ਆ। ਇਹ ਬਕੂਆ ਹੈਗਾ ਜੇ ਨਹਿਰ ਦਾ। ਅੱਜ ਮੇਰੇ ਪੁੱਤ ਦੇ ਕਿਤੇ ਚ ਗੋਲੀ ਨਹਿਰ ਤੇ ਖੜਕੀ ਮਾਰੀ। ਮੇਰਾ ਪੁੱਤ ਭੱਜ ਕੇ ਮਾਰੀ। ਕੋਈ ਗੱਲ ਨਹੀਂ ਇਹੋ ਜੀ। ਮੰਗੇ ਹੀ ਆ ਕਿ ਮਤਲਬ ਕਿ ਜੋ ਵੀ ਮਦਲੈਨਾ ਨੇ ਕੀਤਾ ਆ ਸਹੀ ਨਹੀਂ ਕੀਤਾ ਸਾਡੇ ਨਾਲ। ਤਿੰਨ ਚਾਰ ਦਿਨ ਮੈਨੇ ਕਿ ਇੱਥੇ ਰੱਖਿਆ ਆ। ਮੇਲੇ ਪੇਸ਼ ਹੋ ਕੇ ਆਇਆ ਜੱਜ ਨੇ ਵੀ ਬੋਲਿਆ ਸੀ ਕਿ ਜਿੱਦਾਂ ਦਾ ਮਲੇ ਮੈਂ ਬੰਦਾ ਤੇਨਾ ਉਹਦੀ ਉਹਦਾ ਤੇ ਬੰਦਾ ਮੈਨੂੰ ਵਾਪਸ ਚਾਹੀਦਾ ਆ ਸੁਖਰਾਜ ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸੈਂਟੀਫੀਕੀਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ 'ਚ ਸਾਲ ਮਾਰਤੀ ਜਿਹਦਾ ਕਰਕੇ ਇਹਨੂੰ ਸ਼ਟਰ ਲੱਗ ਗਈ ਆ ਇਹਦੇ 'ਚ ਜੀ 100 ਕਰਾਗ ਸਿੰਘ ਇਸ ਏਰੀਆਸ ਕਾਕਾ ਵੱਡਾ ਵਾਸੀ ਤੋਂ ਵਸੀਪੇਨ ਪੱਡਾ ਉਹ ਐਫਆਈਆ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸ ਦਾ ਉਹਨਾਂ ਨੇ ਟ੍ਰਾਂਨਜ਼ਿਟ ਰਿਮਾਂਡ ਲਿਆ ਸੀਗਾ ਤੇ কোর্ਟ ਵਿੱਚ ਪੇਸ਼ ਕਰਾ ਕੇ ਮਾਨਯੋਗ ਅਦਾਲਤ શ્રી ਰਵੀਪਾਲ ਦੀ ਜੱਸ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰੀਸੀਵਡ ਅ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਈਲਿਸ ਕਾਕਾ ਸੁਖਰਾਜ ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਅਨੈਚੁਰਲ ਜੀ ਉਹ ਤੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੀ ਸਾਹਿਬ ਇਹ ਗੱਲ ਹੈਗੀ ਆ ਤੇ ਮੈਂ ਆ ਬਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰोसीडिंग अटेंड ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉੱਥੋਂ ਆ ਰਿਹਾ ਸੀ ਰਸਤੇ ਕੀ ਐਸਐਚਓ ਖੜੇ ਆ ਸਤਪਾਲ ਸਿੰਘ ਨਾਲ ਉਹਨਾਂ ਦੇ 40-50 ਦੇ ਕਰੀਬ ਮੁਲਾਜ਼ਮ ਹੋਣੇ ਆ ਉਹ ਖੜੇ ਆ ਹੋਰ ਵੀ ਪੁਲਿਸ ਆਫੀਸਰਸ ਖੜੇ ਨੇ ਉਹਨਾਂ ਦੇ ਕੋਲ ਮੈਂ ਜਾ ਕੇ ਦੇਖਿਆ ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਦੇ ਡੇਰਾ ਬਣਾ ਲੈ ਮੈਂ ਕਿਹਾ ਠੀਕ ਹੈ ਜੀ ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕਾ ਕੇ ਦਾ ਉਹਨਾਂ ਨੇ ਇੰਕਾਊਂਟਰ ਕਰ ਦਿੱਤਾ ਪੌਸਿਬਿਲਟੀਜ਼ ਥੇਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤੇ ਕੋਈ ਨੁਕਸਾਨ ਕਰਤਾ ਹੋਵੇ ਪੋਸਿਬਿਲਟੀਜ਼ देयर ਕਿ ਉਹਨੂੰ ਮਾਰ ਦਿੱਤਾ ਹੋਵੇ ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ ਕਿੱਥੇ ਹੈ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ ਇੱਥੇ ਮੈਂ ਆਇਆ ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਵਕੀਲ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਯੂਰ ਕਲਾਇੰਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ది ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮਾਨਜੁਗ ਸੈਸ਼ਨ ਜਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੈਪਟ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇੰਤਾਂ ਸਟੋਰੀ ਕ੍ਰੀਏਟ ਕਰਨੀ ਹੈ ਵੈਲ ਬਿਫੋਰ ਕ੍ਰੀਏਟਿੰਗ 댓 ਪਾਰਟਿਕੂਲਰ ਸਟੋਰੀ ਵੀ ਆਲਰੇਡੀ ਹੈਵ ਇਨਫਾਰਮਡ ਟੂ ਦੀ ਆਨਰੇਬਲ ਹਾਈ ਕੋਰਟ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਹੁਣ ਮ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ 40-50 ਮਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭਾਜੇ ਉਹਨਾਂ ਕੋਲੋਂ ਤੇ ਗੋਲੀ ਲੱਤ ਜੀ ਵੱਜੇ ਉਹਦੇ ਤੇ ਹੋਰ 40-50 ਮਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮਲਾਜ਼ਮ ਨੇ ਜਿਨ੍ਹਾਂ ਦੀ ਰਨਿੰਗ ਵੀ ਬਾਕਿਆਂ ਨਾਲੋਂ ਜ਼ਿਆਦਾ ਦੌੜ ਵੀ ਜ਼ਿਆਦਾ ਵਾ ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਆ ਦੇ ਜਸ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫਰਮ ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ 에ਰਿੰਗ ਆਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮਡੀਜ਼ ਆਪਾਂ ਰੈਮਡੀਜ਼ ਅਵੇਲ ਕਰਾਂਗੇ ਔਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਏ ਐਵਿਡੈਂਸ ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ ਮੇਰੇ ਕੋਲ ਹੈਗੀ ਆ ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਆ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਿਆਂ ਨੇ ਇਹਨਾਂ ਦੱਸਿਆ ਤੁਹਾਨੂੰ ਮੰਨਿਆ ਕਿ ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਤੇ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਹਨਾਂ ਦੀ ਮੇਰੇ ਕਲਾਇੰਟ ਨੂੰ ਬੰਨ੍ਹ ਮਲਾਇਆ ਮੈਂ ਫਰੋਮ ਮਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਕੀ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੇ ਇਸ ਤਰ੍ਹਾਂ ਇਧਰ ਨੂੰ ਜਾ ਰਹੇ ਸੀ ਉੱਥੇ ਕਰਕੇ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱਥੇ ਜਾ ਕੇ ਗੋਲੀ ਮਾਰ ਦਿੱਤੀ ਤੇ ਵੇਖੋ ਅਜੇ ਤੱਕ ਮੈਂ ਮੇਰੇ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਹੀ ਹੋਈ ਇਹ ਚ ਵੀ ਇਦਾਂ ਹੀ ਹੋਊਗਾ ਕਿਸ ਕੇ ਕੇ ਰੋਮਾਂਟ ਲੈ ਜਾਂਦਾ ਇਹਨੂੰ 81 ਨੰਬਰ ਐਫ ਆਈ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਉਹ ਬ ਔਰ ਰਿਮਾਂਡ ਤੇ ਲਿਆਂਦਾ ਐ ਐਸ ਪਰ ਲਾ ਚਲੋ ਠੀਕ ਐ ਜੋ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਐ 4 ਦਿਨ ਦਾ ਕੱਲ ਉਹ ਦਾ ਸਮਾਪਤ ਹੋ ਜਾਣਾ ਜੋ ਪ੍ਰੋਸੀਡਿੰਗ ਜੋ ਇੰਟੈਰੋਗੇਸ਼ਨ ਕਰਨੀ ਐ ਉਹ ਕਰਨ ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਐ ਜਾਂ નિર્ਦੋਸ਼ ਐ ਆਪਾਂ ਵੀਂਗੇ ਐ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਚਾਹੇ ਉਹ ਗਲਤ ਐ ਚਾਹੇ ਉਹ ਸਹੀ ਐ ਨਹੀਂ ਦੇਖੋ ਇਸ ਤਰ੍ਹਾਂ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਾਏ ਸੀਗੇ ਐਸ ਮਾਈ ਕਲਾਇੰਟ ਇਨਫਾਰਮਡ ਵੀ ਜੀ ਪਟਨਾ ਸਾਹਿਬ ਤੋਂ ਫੜ ਕੇ ਲਿਆ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟ੍ਰਾਂਨਜ਼ਿਟਰ ਮਾਨ ਸੀਗਾ ਉਸ ਤੋਂ ਬਾਅਦ 4 ਦਿਨ ਦਾ 에ਰ ਮਾਨ ਬਿਲਕੁਲ ਫੇਕ ਇਨਕਾਊਂਟਰ ਹੈ ਜੀ ਡੂ ਯੂ ਬਿਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40 50 ਮਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਆ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇਖੋ ਇੱਧਰ ਦੇਖੋ ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖੜੀ ਆ ਅੱਜ ਕਿਉਂ ਖੜੀ ਆ ਸਮ ਸਪੈਸ਼ਲ ਸਮ ਸਰਕਮਸਟੈਂਸਸ ਆਰ ਥੇ ਦੀਜ਼ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇੱਥੇ ਕੁਝ ਨਾ ਕੁਝ ਕਾਰਵਾਈ ਪਹਿਲਾਂ ਤੋਂ ਹੀ ਗਿਣੀ ਮਿਥੀ ਹੈਗੀ ਆ ਹੁਣ ਹੁਣ ਨੈਕਸਟ ਕੀ ਟੂ ਡੂ ਨੈਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿਲ ਮੂਵ ਟੂ ਦੀ ਆਨਰੇਬਲ ਪੰਜਾਬ ਐਂਡ ਰੈਣਾ ਹਾਈ ਕੋਰਟ ਚੰਡੀਗੜ੍ਹ ਪੰਜ ਕੇ 5:30 ਵਜੇ ਨਾਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ ਉਹ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਸੀਮੇਲਸ ਨੂੰ ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ ਬਾਏ ਟੂਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਐਸ ਪਰ ਲਾਜ ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟਐਵਰ ਇਵਿਡੈਂਸ ਵੀ ਹੈਵ ਕਲੈਕਟਡ ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ ਵੀਲ ਟ੍ਰਾਈ ਟੂ ਗੈਟ ਦੀ ਰਿਜ਼ਲਟਸ ਐਂਡ ਜੋ ਵੀ ਕਲਪਰੇਟ ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀਲ ਡੂਰ ਬੈਸਟ ਕਿ ਉਹ ਹੀ ਸ਼ੁੱਡ ਬੀ ਬਿਹਾਈਂਡ ਦੀ ਬਾਸ ਪਲਾਵਾ ਵੀ ਸੁਖਰਾਜ ਕੱਤੀ ਤੇ ਕੀ ਹੈ ਹਾਂਜੀ ਹਾਂਜੀ ਐਸ ਬੈਸਟ ਆਫ ਮਾਈ ਨੋਲੇਜ ਕੇਸਸ ਤਾਂ ਹੈਗੇ ਨੇ 5 6 ਬਟ ਮੇਰੀ ਇਹ ਦੇਖੋ ਮਾਨਜੁਗ ਅਦਾਲਤ ਨੇ ਡਿਸਾਈਡ ਕਰਨਾ ਕੇਸ ਕੁਝ ਬਰੀ ਵੀ ਹੋਏ ਨੇ ਕਿਸੇ ਕੇਸ ਨੂੰ ਕਨਵਿਕਸ਼ਨ ਨਹੀਂ ਹੈਗੀ سزا ਨਹੀਂ ਹੈ ਠੀਕ ਹੈ ਜੀ ਔਰ ਕੇਸ ਬਰੀ ਵੀ ਹੋਏ ਨੇ ਕੁਝ ਕੇਸਸ ਇਸ ਤਰ੍ਹਾਂ ਦੇ ਨੇ ਕਿ ਅਨ ਆਈਡੈਂਟੀਫਾਈਡ ਦੇ ਅਗੇਂਸਟ ਦੇ ਨੂੰ ਨਾਮਿਨੇਟ ਕਰਤਾ ਇਸ ਤਰ੍ਹਾਂ ਦੇ ਕੇਸਸ ਉਸ ਕੇਸ ਦੇ ਉੱਪਰ ਆਈ ਡੂ ਨਾਟ ਵਾਂਟ ਟੂ ਕਮੈਂਟ ਔਨ दैट ਥਿੰਗ ਜੋ ਵੀ ਮਾਨਜੋਗ ਅਦਾਲਤ ਦਾ ਫੈਸਲਾ ਹੋਏਗਾ ਉਹਨਾਂ ਕੇਸਾਂ ਨਾਲ ਸੰਬੰਧਤ ਉਹ ਮਾਨਜੋਗ ਅਦਾਲਤ ਦਾ ਸਾਨੂੰ ਐਕਸੈਪਟੇਬਲ ਹੈ ਵਿਦ ਯੂ ਰਿਸਪੈਕਟ ਟੂ ਔਨਰੇਬਲ ਕੋਰਟ ਬਟ ਇਹਦੇ ਵਿੱਚ ਇਹ ਹੈ ਕਿ ਦੇਖੋ ਐਸ ਪਰ ਲਾ ਬੰਦੇ ਨੂੰ ਲੈ ਕੇ ਆਂਦਾ ਐਸ ਪਰ ਲਾ ਜੋ ਇਹਨਾਂ ਨੇ ਇੰਟਰੋਗੇਸ਼ਨ ਕਰਨੀ ਕਰ ਲੈਣ ਪੁਲਿਸ ਸਟੇਸ਼ਨ 'ਚ ਕਰ ਲੈਣ ਬਟ ਇੱਕ ਸਟੋਰੀ ਕ੍ਰੀਏਟ ਕਰਕੇ ਗੋਲੀ ਮਾਰ ਦੇਣੀ ਲੱਤ ਦੇ ਵਿੱਚ ਐਂਡ ਥਿਸ ਇਜ਼ ਨਾਟ ਫਸਟ ਟਾਈਮ ਥੈਟ ਹੈਪਨਡ ਥੈਟ ਇਜ਼ ਹੈਪਨਿੰਗ ਬਿਫੋਰ ਥਿਸ ਪੁਲਿਸ ਡਿਸਟ੍ਰਿਕਟ ਤਿੰਨ ਚਾਰ ਕੇਸਸ ਮੇਰੇ ਕੋਲ ਪਹਿਲਾਂ ਵੀ ਆਏ ਮੈਂ ਉਸ ਕੇਸਸ ਦੀਆਂ ਕੁਝ ਮਤਲਬ ਕਿ ਮੇਰੇ ਕੋਲ ਪਾਰਟੀਆਂ ਆਈਆਂ ਵੀ ਠੀਕ ਹੈ ਜੀ ਵੀ ਵਾਂਟ ਟੂ ਫਾਈਲ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਕੁਝ ਪ੍ਰੋਸੀਡਿੰਗਸ ਹੁੰਦੀਆਂ ਨੇ ਜਿਵੇਂ ਸਾਈਨ ਕਰਵਾਣੇ ਆ ਉਹਨਾਂ ਦੇ ਐਫੀਡੇਵਿਟ ਟੈਸਟ ਕਰਾਣਾ ਉਸ ਤੋਂ ਬਾਅਦ ਪਟੀਸ਼ਨ ਫਾਈਲ ਹੋਣੀ ਹੈ ਮੀਨਵਾਈਲ ਉਹਨਾਂ ਨੇ ਗੋਲੀ ਗਾਲੀ ਮਾਰਤੀ ਦੋ ਤਿੰਨ ਕਲਾਇੰਟਸ ਹੋਰ ਵੀ ਸੀਗੇ ਇਸ ਤਰ੍ਹਾਂ ਦੇ ਬਟ ਚਲੋ ਇਹਦੇ ਵਿੱਚ ਤੇ ਇਮੀਡੀਏਟਲੀ ਆਈ ਰੀਸਟ ਔਨ ਦਿਸ ਸਪੋਰਟ ਐਂਡ ਆਈ ਹੈਵ ਕ੍ਰੀਏਟਿਡ ਅ ਵੀਡੀਓ ਐਂਡ ਐਵਿਡੈਂਸ ਇਜ਼ देयर ਕਿ ਇਹਨਾਂ ਨੇ ਸਟੋਰੀ ਕ੍ਰੀਏਟ ਕ੍ਰੀਏਟ ਕੀਤੀ ਹੈ ਔਰ ਹੁਣ ਤੱਕ ਦੇਖ ਲਓ ਐ ਐਡਵੋਕੇਟ ਖੜੇ ਨੇ ਇਹਨਾਂ ਨੂੰ ਕਹਿ ਰਹੇ ਆ ਕਿ ਦੱਸੋ ਸਾਨੂੰ ਸਾਡਾ ਬੰਦਾ ਆਈ ਵਾਂਟ ਟੂ ਮੀਟ ਟੂ ਮਾਈ ਕਲਾਇੰਟ ਕੋਈ ਬੂਆ ਵੀ ਨਹੀਂ ਖੋਲਦਾ ਜੀ ਲੀਗਲੀ मिल सकते हैं ਲੀਗਲੀ ਮਿਲ ਸਕਦੇ ਆ ਸੈਕਸ਼ਨ 38 ਆਫ ਬੀ ਐਨ ਐਸ ਐਸ ਸਾਨੂੰ ਅਲਾਉ ਕਰਦਾ ਹੈ ਕਿ ਆਪਾਂ ਮਿਲ ਸਕਦੇ ਆ ਆਪਣੇ ਕਲਾਇੰਟ ਨੂੰ ਮਿਲ ਸਕਦੇ ਆ ਮੇਰੇ ਕੋਲ ਕੀ ਲੱਗਦਾ ਸੁਖਰਾਜ ਕਰਦਾ ਬੇਟਾ ਮੇਰਾ ਤੇ ਕੀ ਫੜੀ ਕਰਨੀ ਦੀਪੂ ਦੀ ਕਣਕ ਤੋਂ ਲੜਾਈ ਹੋਈ ਹੈ ਹਾਂਜੀ ਫਿਰ ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਹੈ ਏਦਾਂ ਇਨਾ ਇੱਕ ਕੰਮ ਕਰਾਇਆ ਇੱਕ ਜੀਪੂ ਵਾਲੀ ਦੇ ਦੋ ਮੁੰਡੇ ਇਕਲ ਪਿੰਰ ਸਿੰਘ ਤੇ ਇੱਕ ਦਾ ਨਾਮ ਹਰੇ ਗੋਗੀ ਆ ਦੀਪੂ ਵਾਲੀ ਦਾ ਨਾਮ ਲਬਰੀਤ ਸਿੰਘ ਲਬਰੀਤ ਸਿੰਘ ਆ ਹਾਂ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਗਿਆ ਹਾਂਜੀ ਪਿੰਡ ਦਾ ਹਰਪੰਜੀ ਲਬਰੀਤ ਤੇ ਗੋਗੀ ਤੁੰਦੂ ਆ ਇਹਨਾਂ ਨੂੰ ਸਾਫ ਨੂੰ ਮਰ ਜਾਉਂਦੇ ਆ ਹਾਂਜੀ ਕਿਹੜੇ ਪਿੰਡ ਦੇ ਸਰਪੰਚ ਕੱਢਿਆ ਜੀ ਹਾਂਜੀ ਕਿੱਥੇ ਦੱਸਦੇ ਤੁਹਾਨੂੰ ਕੋਈ ਪਤਾ ਲੱਗਾ ਕਿਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਰ ਪਿੰਡੋਂ ਹੀ ਪਤਾ ਲੱਗਾ ਤੇ ਭੱਜੇ ਆਏ ਸਾਡੇ ਅੰਦਰੋਂ ਕੱਢ ਕੇ ਲੈ ਗਏ ਨੇ ਮੈਂ ਗੱਡੀ ਫੜਦੀ ਰਹਿ ਗਈ ਇਹਨਾਂ ਦੀ ਬਾਰੀ ਵੀ ਖੁੱਲੀ ਹੈ ਤੇਰਾ ਧੱਕਾ ਦੀ ਤਾ ਨਹੀਂ ਗੱਡੀ ਭਜਾ ਕੇ ਲੈ ਗਏ ਪੁਲਿਸ ਵਾਲੇ ਹੁਣ ਕੀ ਨਹੀਂ ਹੁਣ ਇਨਸਾਫ ਹੈ ਨਹੀਂ ਸਾਨੂੰ ਬੱਚਾ ਸਾਡਾ ਸਸਾਈ ਸਲਾਮਤ ਮਿਲਣਾ ਚਾਹੀਦਾ ਤੇ ਰਾਸਤੇ ਕੋਈ ਹੋਰ ਨਹੀਂ ਕਿਸ ਹੈਗਾ ਹਾਂਜੀ ਹੈਗੇ ਹੀ ਪਰ ਉਹ ਲੱਲ ਹੋ ਗਏ ਕੇਸ ਇਹਨਾਂ ਦੇ ਲੱਲ ਹਾਂਜੀ ਇਹ ਇਹ ਨਵੇਂ ਕੇਸ ਦੇ ਵਿੱਚ ਕੜ ਗਏ ਇਹ ਨਵੇਂ ਕੇਸ ਦੇ ਕੇਸ ਵੀ ਕੁਝ ਨਹੀਂ ਮਾਮੂਲੀ ਜਿਹਾ ਕੇਸ ਆ ਦਾਣਿਆਂ ਦਾ ਕੀ ਗੱਲ ਹੋਈ ਆ ਤਾਂ ਸਹੀ ਸਲਾਮਤ ਪਟਨਾ ਸਭ ਤੋਂ ਪੜੇਗੇ ਹੀ ਇਹਨਾਂ ਨੇ ਗਫਤਾਰ ਕਰਕੇ ਉੱਥੋਂ ਲੈਣ ਤਾਂ ਸਾਨੂੰ ਇੱਥੇ ਵੀ ਸਹੀ ਸਲਾਮਤ ਆਇਆ ਹੀ ਹਾਜੀ ਅੱਜ ਮਨ ਲੀ ਕਿ ਕੱਲ ਅੱਜ ਤੋਂ ਇਸ ਟਾਈਮ ਮਨ ਸਾਨੂੰ ਥੋੜਾ ਆਪਾਂ ਇੱਥੇ ਧਿਆਨ ਰੱਖਿਆ ਹੀ ਇਹਨਾਂ ਦਾ 2-3 ਦਿਨ ਤੋਂ ਇਹਨਾਂ ਦੀ ਮਲਕੀ ਤਿਆਰੀ ਕਰਦੇ ਹੀ ਦੇਖਦੇ ਹੀ ਕਿ ਮਨ ਲੀ ਕਿ ਕਿੱਥੇ ਖੜਦੇ ਇਹਨੂੰ ਕਿੱਥੇ ਨਹੀਂ ਖੜਦੇ ਤੇ ਅੱਜ ਵੀ ਆਪਾਂ ਰੋਟੀ ਲੈ ਕੇ ਮੈਂ ਤੇ ਮੇਰੀ ਮੰਮੀ ਤੇ ਸਾਨੂੰ ਸਾਡੇ ਸਾਹਮਣੇ ਇਥੋਂ ਲੈ ਕੇ ਗਿਆ ਹਾਂਜੀ ਤੇ ਹਣ ਆਪਾਂ ਪੁੱਛਦੇ ਵੀ ਰਹੇ ਕਿੱਥੇ ਖੜਨਾ ਕਿੱਥੇ ਨਹੀਂ ਪਰ ਸਾਨੂੰ ਇਦਾਂ ਤਾਂ ਕੁਝ ਵੀ ਨਹੀਂ ਦੱਸਿਆ ਹੈਗਾ ਇਹਨਾਂ ਨੇ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਜਿੰਨੇ ਮੁਲਾਜ਼ਮ ਸਾਰੇ ਦਰਵਾਜ਼ਾ ਢੋਲਿਆ ਆਪਾਂ ਪੁੱਛਦੇ ਰਹੇ ਆ ਇਹਨਾਂ ਨੂੰ ਕਿੱਥੇ ਖੜਨਾ ਕਿੱਥੇ ਖੜਨਾ ਇਹਨਾਂ ਨੇ ਕੁਝ ਵੀ ਨਹੀਂ ਸਾਨੂੰ ਦੱਸਿਆ ਹੈਗਾ ਤੁਹਾਨੂੰ ਕੀ ਹੁਣ ਕੀ ਇਹਨੂੰ ਦੱਸਿਆ ਕਿ ਕੋਈ ਗੱਲ ਹੋਈ ਹੈ ਆਪਾਂ ਨੇ ਮੈਨੂੰ ਕਹੀ ਥੋੜੀ ਸ਼ੋਅ ਮਿਲੀ ਸੀ ਕਿ ਮਤਲਬ ਕਿ ਇਹ ਨਾਰਾ ਇਨਕਾਊਂਟਰ ਕਰ ਦੇਣਾ ਆ ਹਾਂ ਜੀ ਆਪਾਂ ਤੁਰੰਤ ਇੱਥੇ ਹੀ ਬੈਠੇ ਹੋਏ ਸੀ ਤੇ ਆਪਾਂ ਸਾਰੀ ਫੈਮਿਲੀ ਨੂੰ ਵੀ ਆਪਾਂ ਜਿੰਨੇ ਮੇਰੇ ਪਿੰਡ ਵਾਲੇ ਆਪਾਂ ਸਾਰੇ ਇੱਥੇ ਹੀ ਆ ਕੇ ਖੜ ਗਏ ਸੀ ਤੇ ਆਪਾਂ ਉੱਥੇ ਜਾ ਕੇ ਦੇਖਿਆ ਤੇ ਜਿੰਨੇ ਵੀ ਮੁਲਾਜ਼ਮ ਹੀ ਸਾਡੇ ਲਾਗੋ ਦੀ ਨੰਗੇ ਸਿਰਫ ਐਂਬੂਲੈਂਸ ਨਹੀਂ ਆਈ ਸਾਡੇ ਮਗਰ ਬਾਕੀ ਸਾਰੀ ਆਪਾਂ ਆਪਣੀ ਅੱਖੀ ਕੰਨੀ ਦੇਖੇ ਮੁਲਾਜ਼ਮੇ ਵੀ ਸਾਰੇ ਦੇਖਿਆ ਤੇ ਸਿਰਫ ਚੇ ਵੀ ਯੂਨੀਫਾਰਮ ਚ ਵੀ ਸਾਰੀਆਂ ਗੱਡੀਆਂ ਸਾਡੇ ਲਾਗੋ ਦੀ ਨੰਗੇ ਹੋਈਆਂ ਆ ਆ ਤੇ ਸਿਰਫ ਪਟਨਾ ਸਾਹਿਬ ਤੋਂ ਫੜਿਆ ਤੁਸੀਂ ਨਾਲ ਸੀ ਹਾਂਜੀ ਬਿਲਕੁਲ ਆਪਾਂ ਦੋਨੋਂ ਹੀ ਸਿਰਫ ਪਟਨਾ ਸਾਹਿਬ ਤੋਂ ਪਹਿਲੇ ਸਲਾਮਤ ਆਈਆਂ ਹਾਂਜੀ ਇੱਥੇ ਵੀ ਹੈ ਮਤਲਬ ਕਿ ਸਹੀ ਸਲਾਮਤੀ ਆਈ ਹੈ ਮੈਂ ਇਹ ਬੋਲਣਾ ਚਾਹੁੰਦੀ ਆ ਕਿ ਜਿੱਦਾਂ ਮੈਂ ਸਹੀ ਸਲਾਮਤੀ ਇੱਥੇ ਪਹੁੰਚਾਇਆ ਨਾ ਸੁਖਰਾਜ ਮੈਨੂੰ ਸੇਮ ਉਹੀ ਚੀਜ਼ ਚਾਹੀਦੀ ਆ ਸਹੀ ਸਲਾਮਤੀ ਮੈਨੂੰ ਪਹੁੰਚਾਉਣਾ ਚਾਹੀਦਾ ਆ ਜਿੱਦਾਂ ਦਾ ਮੈਂ ਇੱਥੇ ਗਿਫਤਾਰ ਕਰਵਾ ਕੇ ਗਈ ਹਾਂ ਸਮਝ ਲਓ ਹੁਣ ਮੰਗ ਕੀ ਹੈ ਤੁਹਾਡੀ ਹੋਰ ਮੰਗਿਆ ਹੀ ਆ ਕਿ ਮਤਲਬ ਕਿ ਜੋ ਵੀ ਮਤਲਬ ਇਹਨਾਂ ਨੇ ਕੀਤਾ ਆ ਸਹੀ ਨਹੀਂ ਕੀਤਾ ਸਾਡੇ ਨਾਲ ਤਿੰਨ ਚਾਰ ਦਿਨ ਮੈਨੂੰ ਕਿੱਥੇ ਰੱਖਿਆ ਆ ਮੇ ਪੇਸ਼ ਹੋ ਕੇ ਆਇਆ ਜੱਜ ਨੇ ਵੀ ਬੋਲਿਆ ਸੀ ਕਿ ਜਿੱਦਾਂ ਦਾ ਮਲੇ ਮੈਂ ਬੰਦਾ ਤੇ ਆ ਨਾ ਉਹਦੀ ਉਹਦਾ ਤੇ ਬੰਦਾ ਵੀ ਮੈਨੂੰ ਵਾਪਸ ਚਾਹੀਦਾ ਆ ਪਰ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਨੀ ਆ ਕਿ ਇਹਨਾਂ ਨੇ ਅਕਸਰ ਦੇ ਬਾਰੇ ਇਹਨਾਂ ਨੇ ਕਿਉਂ ਕੀਤਾ ਹੈ ਕੱਲ ਤੋਂ ਉਹਨਾਂ ਨੇ ਅਦਾਲਤ ਉਹਦੇ ਵਿੱਚ ਵੀ ਪੇਸ਼ ਹੋ ਜਾਣਾ ਹੈ ਕੱਲ ਦਾ ਦਿਨ ਸਿਰਫ ਹੈ ਹੀ ਥੇ ਤਾਂ ਉਹਨਾਂ ਨੇ ਚਲੇ ਜਾਣਾ ਹੀ ਤੇ ਇਹ ਹੀ ਮੈਂ ਪੁੱਛਣਾ ਚਾਹੁੰਨੀ ਨੇ ਕਿ ਇਹਨਾਂ ਨੇ ਇਦਾਂ ਕਿਉਂ ਕੀਤਾ ਸਾਡੇ ਨਾਲ ਇਹਨਾਂ ਨੇ ਧੋਖਾ ਕਿਉਂ ਕੀਤਾ ਆ ਹਾਂਜੀ ਬਾਕੀ ਇਹ ਨਹੀਂ ਗੱਲ ਤੇ ਮੇਨ ਨਹੀਂ ਹੋਈ ਵੀ ਨਹੀਂ ਜੇ ਕੋਈ ਸੋਚੇ ਕਿ ਬਹੁਤ ਵੱਡੀ ਗੱਲ ਦਾ ਗੱਲ ਹੋ ਗਈ ਆ ਬਾਕੀ ਇਹ ਆ ਕਿ ਬਾਕੀ ਮੰਮੀ ਹੁੰਦੀ ਜੋ ਵੀ ਕਸ਼ ਦੱਸਣਗੇ ਮੰਮੀ ਹਾਂ ਲਿਖਿਆ ਹੋਇਆ ਇੱਥੇ ਕਿਸੇ ਦਾ ਵੀ ਹਾਂ ਠੀਕ ਹੈ ਜੀ ਕੇਸ ਹੈਗਾ ਸੁਖਰਾਸ ਸਿੰਘ ਨਾਮ ਦਾ ਠੀਕ ਹੈ ਜੀ ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ ਪੇਸ਼ੈਂਟ ਆਇਆ ਹੈਗਾ ਸੁਖਰਾਸ ਸਿੰਘ ਨਾਮ ਦਾ son of ਭਲਕਾਰ ਸਿੰਘ ਦੇ ਥੋੜੀ ਹਾਂ ਇੰਜਰੀ ਹੈਗੀ ਆ ਦੇ ਆ ਜੋ 에어 ਕਾਰਟ ਦੇ ਵਿੱਚ ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ ਚ ਥੋੜੀ ਜੀ ਛੱਟ ਹੈਗੀ ਆ ਮਤਲਬ ਅਬਾਊਟ 2.5 ਸੈਂਟੀਮੀਟਰ ਤੱਕ ਹੈਗੀ ਸਾਬ 2.5 ਇਕਰਾਮ ਖਦਮਾ ਨੰਬਰ 81 ਅਰਜ ਹੈ ਸਾਡੇ ਸਾਨੇ ਵਿੱਚ ਉਹਦੇ ਵਿੱਚ ਸੁਖਰਾਸ ਸਿੰਘ ਕਾਕਾ ਸਾਨੂੰ ਬਰਕਾਰ ਸੇ ਮੈਂ ਅਸੀਂ ਪੱਡੇ ਦਾ ਜਿਹੜਾ ਉਹਦੇ ਖਿਲਾਫ ਮਗਾਜ਼ਮਾ ਦਾ ਜੀ ਤੇ ਐਸਏ ਕਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਪੱਡੇ ਵਾਲੀ ਨਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸਖਰਾਜ ਕਾਕੇ ਨੇ ਗੱਡੀ ਤੇ ਸਾਲ ਮਾਰਤੀ ਜਿਹਦਾ ਕਰਕੇ ਇਹਨੂੰ ਛੱਡ ਲੱਗ ਗਈ ਆ ਤੇ ਐਸਏ ਕਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਆਪਣੇ ਹਸਪਤਾਲੇ ਨੂੰ ਦਾਖਲ ਕਰਵਾਤਾ ਨੇ ਐ ਐਡਵੋਕੇਟ ਆਏ ਸੀ ਉਹਨਾਂ ਲੋਕ ਕੋਈ ਸੀਪੀ ਤੋਂ ਉਹ ਕਹਿੰਦੇ ਆ ਕਿ ਉਹਨਾਂ ਨੇ ਦੋਸ਼ ਲਾਇਆ ਕਿ ਕੋਈ ਕਹਿੰਦਾ ਕਿ ਇਹ ਜਿਹੜਾ ਪੁਨਕਨ ਮੁਕਾਬਲਾ ਗੋਲੀ ਕੋਈ ਮਾਰੀ ਨਹੀਂ ਕੋਈ ਗੋਲੀ ਨਹੀਂ ਮਾਰੀ ਗੋਲੀ ਨਹੀਂ ਮਾਰੀ ਸੱਟ ਕਿੱਥੇ ਲੱਗੀ ਹੈ ਸੱਟ ਦੇ ਲੱਤੇ ਲੱਗੀ ਲੱਤੇ ਲੱਗੀ ਤੇ ਹੁਣ ਕੈਸਰੇ ਦੋਸ਼ੀ ਕਿੱਥੇ ਦੋਸ਼ੀ ਵਾਲੇ ਹਸਤਾਲ ਹਸਤਾਲ ਕਿ ਮਕਦਮਾ ਜਿਹੜੇ ਮਕਦਮੇ ਚ ਲੈ ਜਾਂਦਾ ਉਹ ਕਿਹੜਾ ਮਕਦਮਾ ਸੀ ਉਹ 85 ਨੰਬਰ ਮਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ ਉਹਦੇ ਸਬੰਧ ਚ ਵੱਖਰੇੋਂ ਕਦਮ ਐ ਇੱਥੇ ਦੱਤੀ ਕਰਨ ਲੱਗੇ ਆ ਕਰਨ ਦੇ ਆ ਇਹਦੇ ਖਿਲਾਫ ਤਿੰਨ ਮਗਦਮੇ ਸਾਡੇ ਥਾਣੇ 'ਚ ਹੁਣ ਦਰਜ ਹੋ ਜਿਨ੍ਹਾਂ ਦੇ ਵਿੱਚ ਇਹਦੀ ਗ੍ਰਸਤਾਰੀ ਪੈਣੀ ਆ ਤੇ ਇਸ ਤੋਂ ਪਹਿਲਾਂ ਸੱਤ-ਅੱਠ ਮਗਦਮੇ ਪਹਿਲਾਂ ਦਰਜ ਤੇ ਇਹਦੇ ਵਿੱਚ ਨੌ ਬੰਦਿਆ ਟੋਟਲ ਉਹਨਾਂ ਵਿੱਚੋਂ ਇੱਕ ਇਹੀ ਗਰਸਾਰਵਾ ਤੇ ਬਾਕੀ ਦੇ ਕਰ ਰਹੇ ਗੁਰਾਸਿੰਘ ਕਾਕੇ ਦੀ ਮਾਤਾ ਨੂੰ ਕੀਤਾ ਅਰੈਸਟ ਅਰੈਸਟ ਕਰ ਲੈਣਾ ਜੀ ਅੱਜ ਕਰਾਂਗੇ ਅਰੈਸਟ ਉਹਦੀ ਗ੍ਰਸਤਾਰੀ ਪਾਏ ਸੀ ਕਿਸ کیس ਜੀ ਕਿਸ کیس ਹਾਂਜੀ ਇਹ ਜਿਹੜਾ ਨਾਮ ਜਦੋ ਠੀਕ ਕਰਮ ਥੈਂਕ ਯੂ ਯਾਨੀ